ਜਪ ਜਿਲ੍ਹਾ ਪ੍ਰਧਾਨ ਪੰਜਾਬ ਸਟੂਡੈਂਟ ਯੂਨੀਅਨ ਫਰੀਦਕੋਟ ਅਸੀਂ ਅੱਜ ਵਾਖ ਵਖ ਮੰਗਾਤੇ ਇੱਥੇ ਇਕੱਠੇ ਹੋਏ ਆ ਸਾਡੀ ਸੁਭਾ ਪਧਰੀ ਜੋ ਮੰਗ ਇਕੱਠ ਸੀਗਾ 18 19 ਦੋ ਦਿਨ ਅਸੀਂ ਪੂਰੇ ਪੰਜਾਬ ਭਰ ਦੇ ਜ਼ਿਲ੍ਹਿਆਂ ਵਿੱਚ ਜਿਹੜੇ ਪ੍ਰਦਰਸ਼ਨ ਕੀਤੇ ਆ ਇਹਦੀਆਂ ਮੇਨ ਮੰਗਾ ਇਹ ਨੇ ਕਿ ਜੋ ਨਵੀਂ ਸਿੱਖਿਆ ਨੀਤੀ ਲਾਗੂ ਹੋਣ ਤੋਂ ਬਾਅਦ ਸਬਜੈਕਟ ਵਧਾਏ ਗਏ ਆ ਜਿਨ੍ਹਾਂ ਦੀਆਂ ਕੋਈ ਕਿਤਾਬਾਂ ਨਹੀਂ ਪ੍ਰਕਾਸ਼ਿਤ ਕੀਤੀਆਂ ਕੋਈ ਟੀਚਰ ਨਹੀਂ ਭਰਤੀ ਕੀਤਾ ਗਿਆ ਉਹ ਜਿਹੜੇ ਥੋਪ ਦਿੱਤੇ ਗਏ ਕਾਲਜਾਂ ਤੇ 9 ਤੋਂ ਲੈ ਕੇ 11 ਵਿਸ਼ੇ ਜਿਹੜੇ ਇੱਕ ਸਾਲ ਵਿੱਚ ਜਿਹੜੇ ਪੜ੍ਹਾਏ ਜਾ ਰਹੇ ਵਿਦਿਆਰਥੀਆਂ ਨੂੰ ਇਹ ਵਿਸ਼ੇ ਰੱਦ ਹੋਣ ਤੇ ਇਹ ਵਿਸ਼ਿਆਂ ਦਾ ਜਿੰਨਾ ਟਾਈਮ ਕੋਈ ਟੀਚਰ ਨਹੀਂ ਭਰਤੀ ਹੁੰਦਾ ਤੇ ਵਿਦਿਆਰਥੀ ਨੂੰ ਆਪਸ਼ਨ ਦਿੱਤੀ ਜਾਵੇ ਵੀ ਕਿ ਵਿਦਿਆਰ ਆ ਉਹ ਚੂਜ਼ ਜਿਹੜੇ ਆਪਸ਼ਨ ਵਿੱਚ ਦਿੱਤੇ ਜਾਣੇ ਚਾਹੀਦੇ ਆ ਨਾ ਕਿ ਥੋਪੇ ਜਾਣੇ ਚਾਹੀਦੇ ਆ ਤੇ ਨਾਲ ਹੀ ਸਾਡੀ ਇਹ ਮੰਗ ਆ ਕਿ ਸਮੈਸਟਰ ਸਿਸਟਮ ਕਰਕੇ ਜਿਹੜਾ ਸੈਸ਼ਨ ਬਹੁਤ ਛੋਟਾ ਰਹਿ ਗਿਆ ਵੀ 1 ਮਹੀਨਾ ਵੀ ਪੂਰਾ ਪ੍ਰੋਪਰ ਕਾਲਜ ਨਹੀਂ ਲੱਗਦਾ ਬਿਨਾ ਪੜਾਈ ਬਿਨਾ ਕਲਾਸਾਂ ਦੇ ਵਿਦਿਆਰਥੀ ਨੂੰ ਪੇਪਰ ਦੇਣ ਲਈ ਮਜਬੂਰ ਹੋਣਾ ਪੈਂਦਾ ਸਮੈਸਟਰ ਸਿਸਟਮ ਰੱਦ ਹੋਣਾ ਚਾਹੀਦਾ ਸਾਲ ਵਿੱਚ ਇੱਕੋ ਵਾਰ ਜਿਹੜੇ ਪੇਪਰ ਹੋਣੇ ਚਾਹੀਦੇ ਆ ਪੂਰਾ ਸਾਲ ਜਿਹੜੀ ਪੜਾਈ ਹੋਣੀ ਚਾਹੀਦੀ ਆ ਤਾਂ ਕਿ ਵਿਦਿਆਰਥੀ ਹੋਰ ਐਕਟੀਵਿਟੀਆਂ ਖੇਡਾਂ ਵਿੱਚ ਜਾਂ ਹੋਰ ਮੁਕਾਬਲਿਆਂ ਵਿੱਚ ਵੀ ਪਾਰਟਿਸਪੇਟ ਕਰ ਸਕੇ ਉਹਨਾਂ ਦਾ ਸਰਪੱਖੀ ਜਿਹੜਾ ਵਿਕਾਸ ਜਿਹੜਾ ਹੋ ਦਾ ਵਾਅਦਾ ਕੀਤਾ ਇਹ ਫੀਸਾਂ ਦਾ ਵਾਅਦਾ ਜਿਹੜਾ ਵਾਪਸ ਲਿਆ ਜਾਣਾ ਚਾਹੀਦਾ ਅੱਜ ਪਹਿਲਾਂ ਕਿੰਨੇ ਲੱਤੇ ਜਾਂਦੇ ਸੀ ਹੁਣ ਕਿੰਨੇ ਆ ਪਹਿਲਾਂ ਜੀ 5 ਵਿਸ਼ੇ ਹੁੰਦੇ ਸੀ ਜਿਦੇ ਵਿੱਚ ਪੰਜਾਬੀ ਤੇ ਅੰਗਰੇਜ਼ੀ ਲਾਜ਼ਮੀ ਵਿਸ਼ੇ ਸੀ ਬਾਕੀ 3 ਵਿਸ਼ੇ ਜਿਹੜੇ ਉਹ ਵਿਦਿਆਰਥੀ ਆਪ ਚੂਜ਼ ਕਰਦੇ ਸੀ ਵੀ ਉਹਨਾਂ ਨੇ ਕਿਹੜਾ ਵਿਸ਼ਾ ਪੜ੍ਹਨਾ ਪਰ ਹੁਣ ਜਿਹੜਾ ਯੂਨੀਵਰਸਿਟੀ ਨੇ ਆਪ ਦਾ ਟੈਂਪਲੇਟ ਜਾਰੀ ਕੀਤਾ ਹੋਇਆ ਵੀ ਆਹ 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 ਵਿਸ਼ਾ ਵਿੱਚੋਂ ਤੁਸੀਂ ਚੂਜ਼ ਕਰ ਸਕਦੇ ਆ ਕਾਲਜ ਵਾਲੇ ਨੇ ਆਪ ਦੀ ਸੁਵਿਧਾ ਮੁਤਾਬਕ ਆਪ ਦੇ ਪ੍ਰੋਫੈਸਰਾਂ ਦੇ ਮੁਤਾਬਕ ਜਿਹੜਾ ਉਹਵੇਂ ਚੂਜ਼ ਕੀਤਾ ਹੋਇਆ ਬਹੁਤ ਸਾਰੇ ਕਾਲਜਾਂ ਨੇ ਤਾਂ ਇੱਕ ਇੱਕ ਘੰਟੇ ਦਾ ਲੈਕਚਰ ਵੀ ਕਰਤਾ ਜਿਹੜਾ 9 ਤੋਂ ਲੈ ਕੇ ਜਿਹੜਾ 4 ਵਜੇ ਤੱਕ ਜਿਹੜਾ ਕਾਲਜ ਵੀ ਲੱਗਣ ਦੇਮ ਜਿਹਦੇ ਮੁਤਾਬਕ ਇਹ ਆ ਵੀ ਇਸ ਸਾਲ ਜਿਹੜਾ ਇੱਕ ਸਬਜੈਕਟ ਦਾ 1 ਘੰਟਾ ਜਿਹੜਾ ਲੈਕਚਰ ਹਰ ਰੋਜ਼ ਲੱਗਣਾ ਚਾਹੀਦਾ ਤੇ ਸਾਲ ਵਿੱਚ 1200 ਘੰਟੇ ਇਹਨਾਂ ਦੀ ਕਲਾਸ ਲੱਗਣੀ ਚਾਹੀਦੀ ਆ ਫੇਰ ਕਿਤੇ ਜਾ ਕੇ ਜਿਹੜਾ ਉਹ ਗ੍ਰੈਜੂਏਟ ਜਿਹੜੇ ਹੋ ਸਕਦੇ ਆ ਤੇ ਇੱਥੇ ਸਾਡਾ 40 40 ਮਿੰਟ ਦਾ ਲੈਕਚਰ ਹੁੰਦਾ ਤੇ ਉਹ ਵੀ ਜਿਹੜੇ ਸਾਰੇ ਲੈਕਚਰ ਜਿਹੜੇ ਲੱਗਦੇ ਨਹੀਂ ਹੈਗੇ ਅੱਜ ਕਿਹੜੇ ਅਫੀਸਰ ਨੂੰ ਮਿਲਣਾ ਹੈ ਅਸੀਂ ਡੀਸੀ ਅਫੀਸਰ ਜਿਹੜੇ ਫਰੀਦਕੋਟ ਤੇ ਪਹੁੰਚੇ ਹੋਏ ਆ ਅਸੀਂ ਡੀਸੀ ਦਫ਼ਤਰ ਜਿਹੜਾ ਆਏ ਆ ਤਾਂ ਕਿ ਡੀਸੀ ਸਾਹਿਬ ਨੂੰ ਮੰਗ ਪੱਤਰ ਦੇ ਸਕੀਏ ਮੁੱਖ ਮੰਤਰੀ ਦੇ ਨਾਮ ਜਿਹੜਾ ਮੰਗ ਪੱਤਰ ਦੇ ਪ੍ਰਸ਼ਾਸਨ ਦਾ ਹੁਣ ਤੱਕ ਕੋਈ ਮਿਲਿਆ ਤੁਹਾਨੂੰ ਕੋਈ ਆ ਕੇ ਇੱਥੇ ਹਾਈ ਤੱਕ ਜੀ ਪ੍ਰਸ਼ਾਸਨ ਵੱਲੋਂ ਕੋਈ ਨਹੀਂ ਆਇਆ ਵਿਦਿਆਰਥੀ ਇੱਥੇ ਜਿਹੜੇ ਬਜਿੰਦਰਾ ਕਾਲਜ ਦੇ ਧੁੱਪੇ ਬੈਠੇ ਹੋਏ ਆ ਪ੍ਰਸ਼ਾਸਨ ਨੇ ਸਾਨੂੰ ਹਜੇ ਤੱਕ ਕੋਈ ਪਹੁੰਚ ਨਹੀਂ ਕੀਤੀ ਵੀ ਅਸੀਂ ਥੋੜਾ ਮੰਗ ਪੱਤਰ ਲੈਣਾ ਕਿੰਨੇ ਚਿਰ ਦੇ ਬੈਠੋ ਸਾਨੂੰ ਵੀ ਅਸੀਂ 11 ਵਜੇ ਦੇ ਬੈਠੇ ਆ ਤੇ 2 ਘੰਟੇ ਹੋ ਗਏ ਅਸੀਂ ਧੁੱਪੇ ਬੈਠੇ ਹਾਂ ਉਹਨੂੰ ਹਜੇ ਤੱਕ ਪ੍ਰਸ਼ਾਸਨ ਕੋਈ ਨੁਮਾਇੰਦਾ ਮੰਗ ਪੱਤਰ ਲੈਣ ਨਹੀਂ ਆਇਆ ਅਗਲੀ ਨੀਤੀ ਕੀ ਤੋਂ ਜਿੰਨਾ ਟਾਈਮ ਇਹ ਮੰਗਾਂ ਨਹੀਂ ਮੰਨਿਆ ਜਾਂਦੀ ਆ ਪੰਜਾਬ ਦੀ ਸਿੱਖਿਆ ਨੀਤੀ ਪੰਜਾਬ ਸਰਕਾਰ ਆ ਬਣਾਵੇ ਕੇਂਦਰ ਦੀ ਸਿੱਖਿਆ ਨੀਤੀ ਰੱਦ ਕਰੇ ਜਿਵੇਂ ਕਿ ਹਰਜੋਤ ਮੈਂਸ ਨੇ ਵੀ ਕਿਹਾ ਵੀ ਪੰਜਾਬ ਦੀ ਸਿੱਖਿਆ ਨੀਤੀਸੀਂ ਆ ਬਣਾਵਾਂਗੇ ਉਹ ਮੰਗਣੀ ਮੰਨ ਲੈਂਦੇ ਮੇਜਰ ਮਾਈਨਰ ਵਿਸ਼ੇ ਰੱਦ ਨਹੀਂ ਹੁੰਦੇ ਤੇ ਸਮੈਸਟਰ ਸਿਸਟਮ ਰੱਦ ਨਹੀਂ ਹੁੰਦਾ ਨਾ ਟਾਈਮ ਸੰਘਰਸ਼ ਕਰਦੇ ਰਹਾਂਗੇ ਤਾਂ ਮੇਰਾ ਨਾਮ ਸੁਖਬੀਰ ਹੈ ਜੀ ਸੀ ਪੰਜਾਬ ਸੂਨਸ ਯੂਨੀਅਨ ਚ ਜਿਲ੍ਹਾ ਸਕੱਤਰ ਦੇ ਤੌਰ ਤੇ ਜਿਲ੍ਹਾ ਪ੍ਰੈਸ ਸੈਕਟਰੀ ਦੇ ਤੌਰ ਤੇ ਕੰਮ ਕਰਦਾ ਹਾਂ ਅੱਜ ਕੀ ਵਿਚਾਰ ਅੱਜ ਅਸੀਂ ਪੰਜਾਬ ਸਟੂਡੈਂਟ ਯੂਨੀਅਨ ਦੇ ਸੂਬਾ ਪੱਧਰੀ ਸੱਦੇ ਤੇ ਲੱਖ-ਲੱਖ ਜ਼ਿਲ੍ਹਾ ਕੇਂਦਰਾਂ ਤੇ ਡੀਸੀ ਦਫ਼ਤਰਾਂ ਨੂੰ ਵਿਦਿਆਰਥੀਆਂ ਦੀਆਂ ਮੰਗਾਂ ਦੇ ਸਬੰਧ ਵਿੱਚ ਮੰਗ ਪੱਤਰ ਦੇ ਰਹੇ ਹਾਂ ਜਿਹੜੇ ਸਾਡੀਆਂ ਕੁਝ ਮੰਗਾਂ ਨੇ ਪਹਿਲੀ ਮੰਗ ਸਾਡੀ ਇਹ ਹੈ ਕਿ ਜਿਹੜੀ 2020 ਦੀ ਕੇਂਦਰੀ ਸਿੱਖਿਆ ਨੀਤੀ ਆ ਉਹਦੇ ਤਹਿਤ ਉਹਨੂੰ ਜਦੋਂ ਲਾਗੂ ਕਰਨਾ ਸ਼ੁਰੂ ਕਰ ਦਿੱਤਾ ਕੇਂਦਰ ਸਰਕਾਰ ਨੇ ਸਾਰੇ ਕਾਲਜਾਂ ਦੇ ਸਕੂਲਾਂ ਦੇ ਵਿੱਚ ਪਰ ਉਹਦੇ ਤਹਿਤ ਜਿਹੜੇ ਹੁਣ ਨਵੇਂ ਵਿਦਿਆਰਥੀ ਜਿਹੜੇ ਕਾਲਜਾਂ 'ਚ ਭਰਤੀ ਹੋਏ ਆ ਉਹਨਾਂ ਦੇ ਉੱਪਰ ਪਹਿਲਾਂ 5 ਬਿਜਟ ਸਾਨੂੰ ਪੜ੍ਹਾਏ ਜਾਂਦੇ ਸੀ ਹੁਣ ਜਿਹੜੇ ਨਵੇਂ ਵਿਦਿਆਰਥੀ ਆਏ ਆ ਉਹਨਾਂ ਨੂੰ ਜਿਹੜਾ ਹੈਗਾ 9 ਤੋਂ 10 ਸਬਜੈਕਟ ਐਡੀਸ਼ਨਲ ਪੜ੍ਹਾਏ ਜਾ ਰਹੇ ਆ ਜਿਹੜੇ ਵਾਧੂ ਸਬਜੈਕਟ ਪੜ੍ਹਾਏ ਜਾ ਰਹੇ ਉਹਨਾਂ ਦੀਆਂ ਨਾ ਕਿਤਾਬਾਂ ਛਪੀਆਂ ਨੇ ਨਾ ਉਹਨਾਂ ਦਾ ਪ੍ਰੋਪਰ ਸਿਲੇਬਸ ਆਇਆ ਨਾ ਉਹਨਾਂ ਨੂੰ ਪੜ੍ਹਾਉਣ ਵਾਸਤੇ ਕੋਈ ਇਹਦੇ ਅਪਭਰਤੀ ਕੀਤੇ ਗਏ ਆ ਉਹ ਵਿਸ਼ੇ ਜਿਹੜੇ ਆ ਤੱਕੇ ਦੇ ਨਾਲ ਵਿਦਿਆਰਥੀਆਂ ਦੇ ਉੱਪਰ ਥੋਪ ਦਿੱਤੇ ਗਏ ਆ ਮਤਲਬ ਕਿ ਟੀਚਰਾਂ ਜੇ ਪੂਰੇ ਨਹੀਂ ਆਗੇ ਟੀਚਰ ਪੂਰੇ ਨਹੀਂ ਹੈਗੇ ਕਿਤਾਬਾਂ ਵਿਸ਼ਿਆਂ ਦੀਆਂ ਛਪੀਆਂ ਨਹੀਂ ਹੈਗੀਆਂ ਔਰ ਪਹਿਲਾ ਔਰ ਕਿਆ ਇਹ ਗਿਆ ਕਿ ਵਿਦਿਆਰਥੀ ਨੂੰ ਜਿਹੜਾ ਹੈਗਾ ਉਹ ਚੁਆਇਸ ਕਰਨ ਦੀ ਆਜ਼ਾਦੀ ਹੋਊਗੀ ਉਹ ਆਪਣੇ ਮਨਪਸੰਦ ਵਿਸ਼ੇ ਚੁਣ ਦੂਜਾ ਹੈਗਾ ਕਿ 2013 ਤੋਂ ਪਹਿਲਾਂ ਇੱਥੇ ਜਿਹੜਾ ਸਮੈਸਟਰ ਸਿਸਟਮ ਚੱਲਦਾ ਸੀ ਐਲਵਰਸ ਸਿਸਟਮ ਚੱਲਦਾ ਸੀ ਕਾਲਜਾਂ ਦੇ ਵਿੱਚ ਸਾਲ 'ਚ ਸਰਵਿਕੋ ਵਾਰ ਪੇਪਰ ਲੈ ਜਾਂਦੇ ਸੀ ਬਾਕੀ ਟਾਈਮ ਜਿਹੜਾ ਹੈਗਾ ਵਿਦਿਆਰਥੀ ਜਿਹੜਾ ਉਹ ਸਿਲੇਬਸ ਵੀ ਕਵਰ ਕਰ ਲੈਂਦਾ ਸੀ ਕਾਜ ਜੇ ਹੋਰ ਸੱਭਿਆਚਾਰਕ ਗਤੀਵਿਧੀਆਂ ਹੁੰਦੀਆਂ ਸੀਗੀਆਂ ਉਹਨਾਂ 'ਚ ਵੀ ਜਿਹੜਾ ਜੀ ਕੋਈ ਮੁਕਾਬਲੇ ਹੁੰਦੇ ਸੀ ਉਹਨਾਂ 'ਚ ਵੀ ਹਿੱਸਾ ਲੈਂਦਾ ਸੀ ਖੇਡਾਂ 'ਚ ਵੀ ਹਿੱਸਾ ਲੈਂਦਾ ਸੀ ਪਰ ਹੁਣ ਜਿਹੜਾ ਹੈਗਾ ਉਹ ਸਿਸਟਮ ਇੰਨਾ ਕੰਪਲੈਕਸ ਕਰ ਦਿੱਤਾ ਹੈ ਕਿ ਸਮੈਸਟਰ ਸਿਸਟਮ ਚੱਲਦਾ 6 ਮਹੀਨੇ 'ਚ ਇੱਕ ਵਾਰ ਪੇਪਰ ਲੈ ਜਾਂਦੇ ਆ 6 ਮਹੀਨੇ ਸੈਮੈਸਟਰਾਂ ਦੇ ਵਿੱਚ ਵਾਅਦਾ ਕੀਤਾ ਗਿਆ ਸੀ ਫੀਸਾ ਜੀ ਵੀ ਵਾਅਦਾ ਕੀਤਾ ਗਿਆ ਜੀ ਪਰ ਜਿਹੜੀ ਇਹ ਸੈਮੈਸਟਰ ਸਿਸਟਮ ਕਰਕੇ ਵਿਦਿਆਰਥੀਆਂ ਦੇ ਉੱਪਰ ਜਿਹੜਾ ਹੈਗਾ ਉਹ ਮਤਲਬ ਸਿਲੇਬਸ ਦਾ ਬੋਝ ਪੈਂਦਾ ਤੇ ਉਹਨਾਂ ਦੀ ਉਹਨਾਂ ਦੀ ਮੈਡਲ ਸੁਪਲੀਆਂ ਬਹੁਤ ਹੁੰਦੀਆਂ ਨੇ ਸਾਡੀ ਇਹ ਮੰਗ ਹੈ ਕਿ ਜਿਹੜਾ ਸੈਮੈਸਟਰ ਸਿਸਟਮ ਆ ਉਹਨੂੰ ਰੱਦ ਕਰਕੇ ਐਨਵਲ ਸਿਸਟਮ ਲਾਗੂ ਕੀਤਾ ਜਾਵੇ ਇਸ ਵਿਸ਼ੇ 'ਨ ਲੱਗੇ ਪਹਿਲਾਂ ਵੀ ਕਿਸੇ ਅਧਿਕਾਰ ਨੂੰ ਮਿਲਿਆ ਹੂ ਬਿਲਕੁਲ ਅਸੀਂ ਪਿਛਲੇ ਕਈ ਸਾਲਾਂ ਤੋਂ ਇਹਨਾਂ ਮੰਗਾਂ ਦੇ ਉੱਪਰ ਸੰਘਰਸ਼ ਕਰ ਰਹੇ ਹਾਂ ਪਰ ਸਰਕਾਰ ਦਾ ਇਹਨਾਂ ਗੱਲਾਂ ਤੇ ਕੋਈ ਧਿਆਨ ਨਹੀਂ ਹੈ ਉਪਰੋਂ ਜਿਹੜਾ ਹੈਗਾ ਉਹ ਮਤਲਬ ਉਹ ਲਗਾਤਾਰ ਜਿਹੜਾ ਹੈਗਾ ਸਿੱਖਿਆ ਨੂੰ ਜ਼ਿਆਦਾ ਗੁੰਝਦਾਰ ਬਣਾ ਰਿਹਾ ਹੈ। ਉਹ ਤਾਂ ਕਹਿੰਦੇ ਸਿੱਖਿਆ ਕ੍ਰਾਂਤੀ ਜਿਹੜੀ ਹੈ ਸਾਡੀ ਬੜੀ ਮਿਲ ਦੀ ਉੱਪਰ ਆਲੀ ਚੱਲ ਰਹੀ ਹੈ। ਦੇਖੋ ਸਿੱਖਿਆ ਕ੍ਰਾਂਤੀ ਜਿਹੜੀ ਆ ਉਹ ਕੰਧਾਂ ਦੇ ਉੱਪਰ ਰੰਗ ਫੇਰ ਕੇ ਆਈ ਹੈਗੀ ਆ। ਠੀਕ ਆ ਜਾਂ ਬਾਥਰੂਮ ਬਣਾਤੇ ਹੈਗੇ ਉਹਨਾਂ ਦੇ ਉਦਘਾਟਨ ਕਰਕੇ ਇਹਨਾਂ ਦੀ ਸਿੱਖਿਆ ਕ੍ਰਾਂਤੀ ਆਈ ਹੈਗੀ ਆ। ਸਿੱਖਿਆ ਕ੍ਰਾਂਤੀ ਤਾਂ ਅਸੀਂ ਤਾਂ ਕਹਿੰਦੇ ਜੇ ਇਹਨਾਂ ਨੇ ਸਕੂਲਾਂ ਕਾਜ ਨੇ ਚ ਅਧਿਆਪਕ ਭਰਤੀ ਕੀਤੇ ਹੁੰਦੇ ਸਿੱਖਿਆ ਸਿੱਖਿਆ ਦੇ ਵਿੱਚ ਕੋਈ ਚੰਗੀ ਨੀਤੀ ਲੈ ਕੇ ਆਂਦੀ ਹੁੰਦੀ ਹੁੰਦੀ ਵਿਦਿਆਰਥੀਆਂ ਦੇ ਲਈ ਕੋਈ ਚੰਗਾ ਸਿਲੇਬਸ ਲੈ ਕੇ ਆਉਂਦਾ ਹੁੰਦਾ ਵਿਦਿਆਰਥੀਆਂ ਦੇ ਨਾਲ ਸੰਬੰਧਿਤ ਵਿਦਿਆਰਥੀਆਂ ਤੋਂ ਸਮੱਸਿਆਵਾਂ ਸੁਣ ਕੇ ਐਜੂਕੇਸ਼ਨ ਦੇ ਵਿੱਚ ਸੁਧਾਰ ਕੀਤੇ ਹੁੰਦੇ ਨਵੇਂ ਸਕੂਲ ਕਾਲਜ ਖੁੱਲੇ ਹੁੰਦੇ ਇਸ ਤਰ੍ਹਾਂ ਦੀ ਤਾਂ ਕੋਈ ਵੀ ਗੱਲ ਨਹੀਂ ਹੋਏਗੀ ਸਗੋਂ ਇਹਨਾਂ ਦੀ ਸਿੱਖਿਆ ਕ੍ਰਾਂਤੀ ਦੇ ਫੂਕ ਉਦੋਂ ਨਿਕਲਦੀ ਹੈ ਜਦੋਂ ਇਹਨਾਂ ਦੀ ਸਿੱਖਿਆ ਕ੍ਰਾਂਤੀ ਦਾ ਜਿਹੜਾ ਨਾਇਕ ਹੈਗਾ ਜਿਹਨੂੰ ਭਗਵੰਤ ਮਾਨ ਕਹਿੰਦੇ ਆ ਉਹਦੇ ਤੋਂ ਜਿਹੜਾ ਨੈਸ਼ਨਲ ਮੀਡੀਆ ਦੇ ਇੱਕ ਵੱਡਾ ਜੰਗਲ ਸਵਾਲ ਪੁੱਛਦਾ ਕਿ ਸਿੱਖਿਆ ਦੇ ਬਾਰੇ ਸਵਾਲ ਪੁੱਛਦਾ ਔਰ ਉਹ ਜਿਹੜਾ ਸਿੱਖਿਆ ਦੇ ਅਸੀਂ ਤਾਂ ਇਹਨਾਂ ਦੀ ਸਿੱਖਿਆ ਕ੍ਰਾਂਤੀ ਬਾਰੇ ਉਹ ਵੀ ਬੁੱਝ ਗਏ ਸੀ ਕਿ ਇਹਨਾਂ ਦੀ ਸਿੱਖਿਆ ਕ੍ਰਾਂਤੀ ਬਿਲਕੁਲ ਫੇਲ ਹੈਗੀ ਆ ਕਿਉਂਕਿ ਇਹਨਾਂ ਕੋਲ ਸਿੱਖਿਆ ਦੇ ਪ੍ਰਤੀ ਕੋਈ ਵਿਜਨ ਨਹੀਂ ਕੋਈ ਇਹਨਾਂ ਦਾ ਨੇਤਾ ਕੋਈ ਇਹਨਾਂ ਦਾ ਮੰਤਰੀ ਜਿਹੜਾ ਹੈਗਾ ਉਹ ਸਿੱਖਿਆ ਦੇ ਪ੍ਰਤੀ ਜਿਹੜਾ ਹੈਗਾ ਉਹ ਜਾਗਰੂਕ ਨਹੀਂ ਹੈਗਾ ਸਗੋਂ ਇਹਨਾਂ ਨੇ ਜਿਹੜਾ ਸਿੱਖਿਆ ਮੰਤਰੀ ਲਾਇਆ ਹਰਜੋਤ ਬੈਂਸ ਉਹਨੂੰ ਪੰਜਾਬੀ ਵੀ ਨਹੀਂ ਲਿਖਣੀ ਆਉਂਦੀ ਪਿਛਲੇ ਸਾਲ ਉਹਨੇ ਪੋਸਟ ਪਾਈ ਸੀ ਉਹਦੀ ਫੇਸਬੁੱਕ ਪੋਸਟ ਤੇ ਪੰਜਾਬੀ ਦੇ ਵਿੱਚ ਇੰਨੀਆਂ ਗਲਤੀਆਂ ਸੀ ਇੰਨੀਆਂ ਗਲਤੀਆਂ ਤਾਂ ਪੰਜਵੀਂ ਚ ਪੜਦਾ ਬੱਚਾ ਵੀ ਨਹੀਂ ਕਰਦਾ ਔਰ ਜਿਹੜੀ ਇਹ ਸਿੱਖਿਆ ਕ੍ਰਾਂਤੀ ਦੀ ਗੱਲ ਕਰ ਰਹੇ ਹੈਗੇ ਆ ਉਹ ਬਿਲਕੁਲ ਜਿਹੜੀ ਹੈਗੀ ਉਹ ਇਹਨਾਂ ਦੀ ਛੁੱਠੀ ਕ੍ਰਾਂਤੀ ਹੈ ਸਿਰਫ ਪੋਸਟਾਂ ਦੇ ਉੱਪਰ ਇਹਨਾਂ ਦੀ ਕ੍ਰਾਂਤੀ ਆਈ ਆ ਐਡ ਦੇ ਉੱਪਰ ਕ੍ਰਾਂਤੀ ਆਈ ਆ ਹੋਰ ਕਿਸੇ ਤਰ੍ਹਾਂ ਦੀ ਕੋਈ ਕ੍ਰਾਂਤੀ ਨਹੀਂ ਆਈ ਆ ਉਹਨਾਂ ਵਾਲੇ ਦਿਨਾਂ 'ਚ ਕਿਸ ਤਰ੍ਹਾਂ ਦੀ ਕ੍ਰਾਂਤੀ ਦੇਖੋ ਜੇ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ ਅਸੀਂ ਇਹ ਮੰਗ ਕਰ ਰਹੇ ਹਾਂ ਕਿ ਸਿੱਖਿਆ ਨੂੰ ਰਾਸ ਸੂਚੀ ਵਿੱਚ ਸ਼ਾਮਲ ਕੀਤਾ ਜਾਵੇ ਪੰਜਾਬ ਸਰਕਾਰ ਸਿੱਖਿਆ ਨੀਤੀ ਜਿਹੜੀ ਹੈ ਉਹ ਰੱਦ ਕਰੇ ਸੈਮੈਸਟਰ ਸਿਸਟਮ ਰੱਦ ਕਰੇ ਐਨੂਅਲ ਸਿਸਟਮ ਲਾਗੂ ਕਰੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਜਿਹੜਾ ਫੀਸਾਂ ਦਾ ਵਾਧਾ ਕੀਤਾ ਗਿਆ ਉਹਨੂੰ ਰੱਦ ਕਰੇ ਜੇ ਇਹ ਮੰਗਾਂ ਨਹੀਂ ਲਾਗੂ ਹੁੰਦੀਆਂ ਤਾਂ ਵੱਡਾ ਕੱਟ ਕਰਾਂਗੇ ਚਾਹੇ ਉਹ ਕਿਸੇ ਵੀ ਜ਼ਿਲ੍ਹੇ ਦੇ ਵਿੱਚ ਕੀਤਾ ਜਾਵੇ ਪੰਜਾਬ ਸਟੂਡੈਂਟ ਯੂਨੀਅਨ ਸਾਰੇ ਕਾਲਜਾਂ ਦੇ ਵਿਦਿਆਰਥੀ ਉਸ ਜਿਹੜਾ ਹੈਗਾ ਸੰਘਰਸ਼ ਦੇ ਵਿੱਚ ਉਸ ਸੂਬਾ ਪਧਰੀ ਸੱਦੇ ਤੇ ਜਿਹੜਾ ਹੈਗਾ ਕੱਟਕ ਦੇ ਵਿੱਚ ਵੱਡੀਆਂ ਤੇ ਵਿਦਿਆਰਥੀਆਂ ਨੂੰ ਸ਼ਾਮਲ ਕਰਾਉਗੀ ਔਰ ਪੰਜਾਬ ਸਰਕਾਰ ਦੇ ਖਿਲਾਫ ਅਸੀਂ ਵੱਡਾ ਸੰਘਰਸ਼ ਕਰਾਂਗੇ